ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਪਿਆਰ ਭਰੀ Sat Sri Akal, ਪਸ਼ੂ ਪਾਲਕਾਂ ਨੂੰ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਅੱਜ ਦਾ ਆਪਣਾ ਟੌਪਿਕ ਆਗਾ, ਕਈ ਵਾਰੀ ਗਾਂ ਦੇ ਜਾਂ ਮੱਝ ਦੇ, ਕੱਟੀ ਵੱਛੀ ਦੇ ਆਪਾਂ ਤੋਂ ਗੁੱਸੇ ਨਾਲ ਡੰਡਾ ਵੱਜ ਜਾਂਦਾ ਅੱਖ ਦੇ ਉੱਤੇ, ਜਾਂ ਅੱਖ ਦੇ ਉੱਤੇ ਸੰਗਲ ਵੱਜ ਜਾਂਦਾ ਹੈ, ਜਾਂ ਕੋਈ ਪਸ਼ੂ ਹੀ ਉਹਨੂੰ ਮਾਰ ਦਿੰਦਾ ਹੈ, ਅੱਖ ਦੇ ਉੱਤੇ ਫੋਲਾ ਆ ਜਾਂਦਾ, ਚਿੱਟਾਪਣ ਆ ਜਾਂਦਾ ਜਾਂ ਕਾਲਾਪਣ ਆ ਜਾਂਦਾ ਹੈਗਾ। ਪਹਿਲਾਂ ਉਹਦੇ ਤੇ ਚਿੱਟਾਪਣ ਆਊਗਾ, ਫਿਰ ਉਹਨੂੰ ਕਾਲਾ ਆ ਜਾਊਗਾ, ਫਿਰ ਉਹਦੀ ਅੱਖ ਬੰਦ ਹੋ ਜਾਊਗੀ। ਉਹ ਆਪਾਂ ਘਰੇ ਬੈਠੇ ਹੀ ਆਪਾਂ ਠੀਕ ਕਰ ਸਕਦੇ ਹਾਂ। ਜਿਵੇਂ ਕਿ ਪਰਤਿਆਇਆ ਵਾ, ਅੱਜ ਤੋਂ 10-15 ਸਾਲ ਵੀ ਇਹ ਤਰੀਕਾ ਮੇਰਾ ਪਰਤਿਆਇਆ ਵਾ ਹੈਗਾ। ਮੈਥੋਂ ਵੀ ਵੱਛੀ ਬਹੁਤ ਜ਼ਿਆਦਾ ਭੱਜਦੀ ਸੀਗੀ ਤੇ ਉਹਦੇ ਵਿੱਚ ਜਦੋਂ ਮੈਂ ਡੰਡਾ ਮਾਰਨ ਲੱਗਿਆ ਤੇ ਵੱਛੀ ਗੇੜਾ ਖਾ ਗਈ ਤੇ ਅੱਖ ਦੇ ਉੱਤੇ ਵੱਜਿਆ, ਉਹਦੇ ਤੇ ਚਿੱਟਾਪਣ ਆ ਗਿਆ। ਫਿਰ ਆਪਾਂ ਕੀ ਲੈਣਾ? ਆਪਣੇ ਘਰੇ ਕੋਈ ਵੀ ਕੱਪ ਟੁੱਟ ਜਾਂਦਾ ਹੈ, ਡੰਡੀ ਟੁੱਟ ਗਈ, ਇਹ ਆਪਣਾ ਕੱਪ ਬੇਕਾਰ ਹੋ ਗਿਆ। ਇਹਨੂੰ ਆਪਾਂ ਕੀ ਕਰਨਾ? ਇਹਨੂੰ ਕੁੱਟ ਕੇ ਆਪਾਂ ਇਸ ਤਰ੍ਹਾਂ ਬਰੀਕ ਕਰ ਲੈਣਾ ਹੈ। ਆਹ ਵੇਖੋ ਵੀ ਆਪਾਂ ਬਰੀਕ ਕਰ ਲਿਆ। ਫਿਰ ਆਪਾਂ ਕੀ ਕਰਨਾ ਹੈ? ਚੀਨੀ ਲੈ ਲੈਣੀ ਹੈਗੀ। ਚੀਨੀ ਆਪਾਂ ਇਹਨੂੰ ਬਰੀਕ ਕਰਕੇ, ਚੀਨੀ ਬਰੀਕ ਕਰਕੇ, ਹੁਣ ਤਾਂ ਮੇਰੀ ਇਹ ਚੀਨੀ ਪੀਸੀ ਨਹੀਂ, ਪੀਹ ਕੇ ਆਪਾਂ ਇਹਨੂੰ ਚੀਨੀ ਨੂੰ ਇਸ ਤਰ੍ਹਾਂ ਇਹਦੇ ਵਿੱਚ ਪਾ ਲਿਆ ਆਪਾਂ ਬਰੀਕ ਨੂੰ। ਜਦੋਂ ਆਪਾਂ ਇਹਦੇ ਵਿੱਚ ਪਾ ਲਿਆ, ਇਹਨੂੰ ਆਪਾਂ ਕੀ ਕਰਨਾ ਹੈਗਾ, ਇਸ ਤਰ੍ਹਾਂ ਇਹ ਤੁਹਾਨੂੰ ਅਸੀਂ ਕਰਕੇ ਵੀ ਦਿਖਾ ਦਿੰਨੇ ਆ, ਪ੍ਰੈਕਟੀਕਲ ਵੀ ਕਰਕੇ ਦਿਖਾ ਦਿੰਨੇ ਆ ਵੀ ਇਹ ਆਪਾਂ ਕੀ ਕੰਮ ਕਰੂਗਾ। ਜਿਵੇਂ ਕਿ ਆ ਵੱਛੀ ਖੜ੍ਹੀ ਆ, ਇਹ ਆਪਾਂ ਕੀ ਕਰਨਾ, ਜਿਹੜੇ ਤੇ ਆਪਾਂ ਤੋਂ ਡੰਡਾ ਵੱਜ ਗਿਆ, ਉਹ ਇਸ ਖੰਡ ਦੀ ਤੇ ਕੱਪ ਪੀਸੇ ਦੀ ਆਪਾਂ ਕੀ ਕਰਨਾ, ਇੱਕ ਚੂੰਡੀ ਲੈ ਲੈਣੀ ਆ। ਚੂੰਡੀ ਲੈ ਕੇ ਫੜ ਲਿਆ, ਫੜ ਕੇ ਐਂ ਕਰਕੇ ਪਸ਼ੂ ਨੂੰ ਫੜ ਲਿਆ, ਫੜ ਕੇ ਉਹਨੂੰ ਕੀ ਕਰਨਾ ਆਪਾਂ, ਐਂ ਕਰਕੇ ਉਹਦੇ ਅੱਖ ਦੇ ਵਿੱਚ ਆਪਾਂ ਪਾਤਾ, ਐਂ ਕਰਕੇ ਅੱਖ ਦੇ ਵਿੱਚ ਪਾਤਾ। ਜਿਵੇਂ ਜਿਵੇਂ ਪਸ਼ੂ ਅੱਖ ਨੂੰ ਝਮਕੂਗਾ, ਖੰਡ ਦਾ ਮਤਲਬ ਹੈਗਾ ਉਹਦੇ ਅੰਦਰ ਰੱਖਣਾ, ਉਹਨੇ ਲਿਕੁਇਡ ਬਣਾਉਣਾ। ਜਿਹੜੀ ਆਪਾਂ ਉਹਦੇ ਵਿੱਚ ਇਹ ਪਿਆਲੀ ਕੁੱਟ ਕੇ ਪਾ ਲਈ ਸੀਗੀ, ਉਹ ਪਿਆਲੀ ਨੇ ਕੀ ਕਰਨਾ, ਜਦੋਂ ਉੱਤੇ ਰਗੜ ਵੱਜੂਗੀ ਉਹਦੇ, ਤੇ ਉਹ ਜਿਹੜਾ ਜਾਲਾ ਹੋਊਗਾ ਸਾਰਾ ਉਹ ਲਹਿ ਜੂਗਾ। ਜਦੋਂ ਜਾਲਾ ਸਾਰਾ ਲਹਿ ਜੂਗਾ ਤਾਂ ਬਿਲਕੁਲ ਪਸ਼ੂ ਨੂੰ ਐਂ ਦਿਸਣ ਲੱਗ ਜੂਗਾ, ਬਿਲਕੁਲ ਓਕੇ ਹੋ ਜੂਗਾ ਪਸ਼ੂ ਆਪਣਾ, ਇਹ ਕੱਲੇ ਦੇਸੀ ਤਰੀਕੇ ਦੇ ਨਾਲ ਹੀ। ਅਗਰ ਨਹੀਂ ਲਹਿੰਦਾ, ਮਤਲਬ ਬਹੁਤ ਜ਼ਿਆਦੇ ਹੋ ਗਿਆ, ਉਹ ਫਿਰ ਇੱਕ ਨੁਕਤਾ ਆਪਣੇ ਕੋਲੇ ਦੂਜਾ, ਉਹ ਤੁਹਾਨੂੰ ਵੀਡੀਓ ਨੰਬਰ 2 ਦੇ ਵਿੱਚ ਦੱਸਾਂਗੇ। ਤੇ ਉਹ ਇਹ ਸੀਗਾ ਅੱਜ ਦਾ ਵਿਸ਼ਾ ਆਪਣਾ ਵੀ ਅੱਖ ਦੇ ਵਿੱਚ ਡੰਡਾ ਵੱਜਣਾ ਜਾਂ ਸੰਗਲ ਵੱਜਣਾ ਜਾਂ ਪਸ਼ੂ ਨੇ ਸੱਟ ਮਾਰ ਲੈਣੀ, ਚਿੱਟਾ ਆ ਜਾਣਾ ਜਾਂ ਕਾਲਾ ਮੋਤੀ ਵਾਂਗੂ ਆ ਜਾਣਾ, ਇਹਨੂੰ ਉਤਾਰਨ ਦਾ ਸੌਖਾ ਤਰੀਕਾ ਪਤਾ ਕੀ ਆ ਵੀ ਜੇ ਫਰਜ਼ ਕਰੋ ਵੀ ਇਹਨਾਂ ਦੇ ਹੁਣ ਆਪਰੇਸ਼ਨ ਤਾਂ ਹੁੰਦੇ ਨਹੀਂ, ਨਾ ਹੀ ਕੋਈ ਲੈਣ ਜਾਂਦਾ ਜੀ। ਇਹ ਪਸ਼ੂਆਂ ਦੇ ਵਿਚਾਰਿਆਂ ਦੇ ਬੇਜ਼ਬਾਨਾਂ ਨੂੰ ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਵੀ ਮੈਨੂੰ ਦੀਂਹਦਾ ਨਹੀਂਗਾ।
ਤੇ ਇਸ ਤਰ੍ਹਾਂ ਕਰਕੇ ਇਹ ਆਪਾਂ ਉਤਾਰ ਸਕਦੇ ਆਂਗੇ, ਅੱਖ ਬਿਲਕੁਲ ਸਹੀ ਹੋਊਗੀ। ਔਰ ਮੇਰਾ ਪਰਤਿਆਇਆ ਵਾ, ਜਿਵੇਂ ਮੈਂ ਹੁਣ ਇੱਕ ਚੂੰਡੀ ਭਰ ਕੇ ਪਾਇਆ, ਇਹਦੇ ਨਾਲ ਪਾਣੀ ਥੱਲੇ ਟਪਕੂਗਾ। ਜਦੋਂ ਪਾਣੀ ਥੱਲੇ ਟਪਕੂਗਾ, ਕਮ ਸੇ ਕਮ ਵੀ ਇਹ 3 ਦਿਨ ਪਾਉਣ ਦੇ ਨਾਲ 3 ਦਿਨਾਂ ਦੇ ਵਿੱਚ ਬਿਲਕੁਲ ਪਸ਼ੂ ਦੀ ਅੱਖ ਤੰਦਰੁਸਤ ਹੋ ਜੂਗੀ। ਤੇ ਇੱਕ ਮੇਰੀ ਛੋਟੀ ਜਿਹੀ ਬੇਨਤੀ ਆ ਗਈ ਵੀ ਵੀਰ ਭਾਈ ਨੇ ਜਿਹੜੇ ਮੈਨੂੰ ਪਿਆਰ ਕਰਦੇ ਆਗੇ, ਮੇਰੀ ਵੀਡੀਓ ਨੂੰ ਲਾਇਕ ਕਰਦੇ ਆਗੇ, ਉਹਨਾਂ ਦਾ ਧੰਨਵਾਦ। ਇੱਕ ਬੇਨਤੀ ਇਹ ਨੋਟ ਕਰ ਲਓ ਮੇਰੀ ਵੀ ਜਿਹੜਾ ਮੇਰੇ ਫੋਨ ਦਾ ਸਮਾਂ ਹੈ, ਫੋਨ ਦਾ ਸਮਾਂ ਮੇਰਾ ਸ਼ਾਮ ਨੂੰ 6 ਤੋਂ 8 ਕਰ ਦਿਓ ਤੇ ਸਵੇਰ 6 ਤੋਂ 8 ਫੇਰ ਕਰ ਲਓ, ਕਿਉਂ ਦੁਪਹਿਰੇ ਮੈਨੂੰ ਕਾਫੀ ਕਬੀਲਦਾਰੀ ਦੇ ਵੀ ਕੰਮ ਹੁੰਦੇ ਆ, ਛੋਟੇ ਮੋਟੇ ਘਰੇਲੂ ਕੰਮ ਵੀ ਹੁੰਦੇ ਆ, ਜਾਂ ਮੈਂ ਕੋਈ ਵੀਡੀਓ ਬਣਾਉਣ ਵਾਸਤੇ ਮਟੀਰੀਅਲ ਲਿਆਉਣਾ ਹੁੰਦਾ ਜਾਂ ਮੈਨੂੰ ਕੋਈ ਬਾਜ਼ਾਰੋਂ ਕੋਈ ਦੇਸੀ ਦਵਾਈ ਲਿਆਉਣੀ ਪੈਂਦੀ ਆ, ਮੈਨੂੰ ਮੋਟਰਸਾਈਕਲ ਚਲਾਉਣਾ ਪੈਂਦਾ, ਮੈਨੂੰ ਦਿੱਕਤ ਆਉਂਦੀ ਹੈ। ਜਿਹੜੇ ਵੀਰ ਭਾਈ ਦਾ ਨਹੀਂ ਚੱਕਿਆ ਜਾਂਦਾ ਫੋਨ, ਫਿਰ ਅਗਲਾ ਕਹਿੰਦਾ ਭਾਈ ਮੇਰਾ ਫੋਨ ਨਹੀਂ ਅਟੈਂਡ ਕੀਤਾ। ਵੀਡੀਓ ਸੁਣਨ ਵਾਲਿਆਂ ਦਾ, ਵੀਡੀਓ ਵੇਖਣ ਵਾਲਿਆਂ ਦਾ, ਲਾਇਕ ਕਰਨ ਵਾਲਿਆਂ ਦਾ Gurlabh Singh ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਨੰਬਰ ਤੁਹਾਡਾ ਮੇਰਾ ਸਕਰੀਨ ਤੇ ਆ ਜਾਂਦਾ। ਬਹੁਤ ਬਹੁਤ ਧੰਨਵਾਦ।